ਜਦ ਨੈਣਾ ਦੇਵੀ ਆਉਂਦੀ ਆ, ਪਹਾੜ ਯਾਦ ਆਉਂਦੇ ਨੇ ਵੀ ਜਾ ਕੇ ਬੈਠੀਏ ਠੰਡੇ ਥਾਂ।
ਆਏ ਹਾਏ, ਹਾਂ,
ਹੂੰ ਪਹਾੜਾਂ ਦੀ ਲਈਏ ਛਾਂ। ਸਾਲ ਭਰ ਦੇ ਵਿੱਚ ਚਾਰ ਦਿਨ ਹੀ ਆਉਂਦੇ ਨੇ,
ਉਹ ਵੀ ਮਸਾਂ ਹੀ ਆਉਂਦੇ ਨੇ।
ਮਸਾਂ ਹੀ ਆਉਂਦੇ ਨੇ। ਦੇਖਦੇ ਆ ਹੁਣ ਕੀ ਬਣਦਾ ਹੈਗਾ।
ਹੂੰ
ਅੱਜ ਗਰਮੀ ਬਾਹਲੀ ਦੀ, ਕੰਮ ਤੇ ਲੱਗਿਆ ਨਹੀਂ ਗਿਆ।
ਠੀਕ ਹੈ,
ਵਿਆਹੁਤੀ ਬਾਹਲੀ ਵੀ ਨਿਬੇੜਾਂਗੇ ਕੁਛ ਨਾ ਕੁਛ।
ਚੱਲ ਅੱਜ ਜਿੰਨਾ ਕੁ ਹੋ ਗਿਆ ਉਨਾ ਕੁ ਠੀਕ ਹੈ।
ਹਾਂ, ਚੱਲ ਹੁਣ ਕੱਲ੍ਹ ਨੂੰ ਦੇਖਦੇ ਆ ਵਿਚਾਰ ਕਰਕੇ।
ਹੂੰ ਹੂੰ
ਪਰ ਨੈਣਾ ਦੇਵੀ ਦੀ ਚੜ੍ਹਾਈ ਬਹੁਤ ਹੈ, ਚੜ੍ਹਾਈ ਬਹੁਤ ਕਰੀ ਹੋਈ ਹੈ।
ਹੈ।
ਹਾਂ, ਉਹਨਾਂ ਦਾ ਮੁੰਡੇ ਨੂੰ, ਲਾੜੇ ਨੂੰ ਵਿਆਹ ਦਾ ਚਾਅ ਨਹੀਂ ਜਿੰਨਾ ਸਾਨੂੰ ਨੈਣਾ ਦੇਵੀ ਜਾਣ ਦਾ ਚਾਅ ਹੈ।
ਅੱਛਾ ਜੀ, ਹਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਖੜੇ ਆਪਾਂ ਵੱਡੇ ਹਾਈਵੇ ਰੋਡ ਤੇ, ਤਾਂ ਬੁਲਟ ਆਪਣੇ ਨਾਲ ਹੈ, ਤਾਂ ਬੁਲਟ ਤੇ ਮੈਂ ਦੋਨੇ ਜਾ ਰਹੇ ਹਾਂ ਰੋਡ ਤੇ ਮੌਜ ਮਸਤੀਆਂ ਕਰਦੇ ਹੋਏ। ਸੋ ਅੱਜ ਆਪਾਂ ਚੱਲੇ ਹਾਂ ਬਠਿੰਡੇ ਵਾਲੀ ਸਾਈਡ, ਸੋ ਭੈਣ ਕੋਲੇ ਜਾ ਕੇ ਆਉਣਾ, ਉੱਥੇ ਥੋੜਾ ਜਿਹਾ ਕੰਮ ਸੀ। ਘੰਡਾ ਬੰਨੇ, ਸ਼ਾਇਦ ਅੱਧਿਆਂ ਨੇ ਪਿੰਡ ਦਾ ਨਾਂ ਹੀ ਨਹੀਂ ਸੁਣਿਆ ਹੋਣਾ। ਘੰਡਾ ਬੰਨਾ ਰਾਮਪੁਰੇ ਫੂਲ ਦੇ ਕੋਲੇ ਆ। ਤਾਂ ਆਪਾਂ ਚੱਲਦੇ ਹਾਂ, ਉਹ ਚੱਲਦੇ ਨਾਲੇ ਰਸਤੇ ਦਾ ਵਿਊ ਦਿਖਾਉਂਦੇ ਆ। ਤਾਂ ਆਉਣ ਵਾਲੀ ਸੱਤ ਅੱਠ ਤਰੀਕ ਨੂੰ ਆਪਾਂ ਨੈਣਾ ਦੇਵੀ ਦਾ ਚਾਲਾ ਜਿਹੜਾ ਉੱਥੇ ਜਾਵਾਂਗੇ, ਟੂਰ ਸਟਾਰਟ ਕਰਾਂਗੇ। ਸੋ ਸਾਰੇ ਚੈਨਲ ਨਾਲ ਬਣੇ ਰਹੋ, ਜੋ ਨਵੇਂ ਆਏ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਓ ਚੱਲਦੇ ਹਾਂ। ਆਪਾਂ ਪਹੁੰਚ ਗਏ ਸੀ ਧਨੌਲੇ, ਪਿੰਡ ਤੋਂ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਹੈ ਧਨੌਲਾ। ਧਨੌਲੇ ਤੋਂ ਜਾਵਾਂਗੇ ਬਰਨਾਲਾ, ਬਰਨਾਲੇ ਤੋਂ ਜਾਵਾਂਗੇ ਪੱਖੋਂ ਕੈਂਚੀਆਂ, ਪੱਖੋਂ ਕੈਂਚੀਆਂ ਤੋਂ ਜਾਵਾਂਗੇ ਸਹਿਣਾ, ਸਹਿਣੇ ਤੋਂ ਭਦੌੜ ਹੋ ਕੇ ਵੀ ਉਹ ਪਿੰਡ ਦਾ ਆ ਜਾਂਦਾ ਕੰਡਾ ਬੰਨਾ। ਤਾਂ ਜੇ ਆਪਾਂ ਸਾਈਡ ਦੀ ਹੋ ਕੇ ਜਾਈਏ ਤਾਂ ਨੈਣੇ ਵਾਲੇ ਵੀ ਦੀ ਜਾਵਾਂਗੇ, ਉੱਥੋਂ ਦੀ ਆਪਾਂ ਨੂੰ ਸਹੀ ਰਹੂਗਾ। ਆਪਾਂ ਪਹੁੰਚ ਗਏ ਸੀ ਸਾਢੇ ਕੁ ਦਸ ਵਜੇ, ਤਾਂ ਉਰੇ ਆਪਾਂ ਦੋ ਕੁ ਘੰਟੇ ਲਾਵਾਂਗੇ। ਪਰ ਗਰਮੀ ਬਹੁਤ ਜ਼ਿਆਦਾ ਹੈ, ਸੋ ਅੰਦਰ ਤਾਂ ਚੱਲ ਏਸੀ ਲੱਗਿਆ ਹੋਇਆ, ਤਾਂ ਉਰੇ ਤਾਂ ਪੂਰੇ ਨਜ਼ਾਰੇ ਨਾਲ ਬੈਠੇ ਆਪਾਂ। ਤਾਂ ਦੇਖਦੇ ਹਾਂ ਘੰਟੇ ਦੋ ਘੰਟਿਆਂ ਬਾਅਦ ਇੱਥੋਂ ਪਾਉਣਾ ਚਾਲੇ, ਇਦੋਂ ਬਾਅਦ ਫੇਰ ਗਰਮੀ ਦੇ ਗਰਮੀ ਦੇ ਵਿੱਚ ਤੱਤੀਆਂ ਸੜਕਾਂ ਤੇ ਚੱਲਾਂਗੇ। ਸੋ ਆ ਜਾਓ। ਪਹਿਲਾਂ ਸੀਗਾ ਮਨ 'ਚ ਵੀ ਜਦੋਂ ਸਾਉਣ ਦਾ ਮਹੀਨਾ ਆਊਗਾ ਤਾਂ ਉਦੋਂ ਵਧੀਆ ਵੀ ਹਨਾ ਮੌਸਮ ਠੰਡਾ ਹੋ ਜੂ, ਰੋਜ਼ ਵਾਂਗੂ ਮੀਂਹ ਪੈ ਜਾਂਦਾ। ਵੈਸੇ ਤਾਂ ਇੱਕ ਦਿਨ ਦੇ ਵਿੱਚ ਸੌ ਮੀਂਹ ਦੱਸਿਆ ਹੁੰਦਾ ਸਾਉਣ ਦੇ ਵਿੱਚ, ਚੱਲ ਇੱਕ ਅੱਧਾ ਪੈ ਜੂ, ਦੋ ਦਿਨਾਂ ਬਾਅਦ ਪੈ ਜੂ, ਤਿੰਨ ਦਿਨਾਂ ਬਾਅਦ ਪੈ ਜੂ। ਕੱਲ੍ਹ ਸਾਉਣ ਚੜਿਆ, ਕੱਲ੍ਹ ਦੀ ਇੰਨੀ ਕੁ ਗਰਮੀ ਹੋਈ ਪਈ, ਇੰਨੀ ਗਰਮੀ ਹੋਈ ਪਈ ਆ, ਬਸ ਹੱਥ ਖੜੇ ਕਰਾ ਰੱਖੇ ਨੇ ਗਰਮੀ ਨੇ। ਸਵਾ ਅੱਠ ਹੋ ਗਏ, ਸਵਾ ਅੱਠ ਵਜੇ ਆਪਾਂ ਗਾਈਆਂ ਦਾ ਕੰਮ ਫਾਈਨਲ ਕਰਕੇ ਰੋਟੀ ਪਾਣੀ ਖਾ ਕੇ ਛਕ ਕੇ ਪ੍ਰਸਾਦੇ, ਉਦੋਂ ਬਾਅਦ ਹੁਣ ਸਾਰੇ ਆਰਾਮ ਨਾਲ ਟੌਰ ਨਾਲ ਬੈਠੀਆਂ ਨੇ ਤੇ ਫੁਹਾਰੇ ਛੱਡ ਤੇ ਸਾਰਾ ਦਿਨ ਫੁਹਾਰੇ ਚੱਲੀ ਜਾਣਗੇ, ਕਿਉਂਕਿ ਗਰਮੀ ਇੰਨੀ ਕੁ ਨਜਾਇਜ਼ ਆ ਕਿ ਹਵਾ ਦਾ ਸਾਹ ਵੀ ਨਹੀਂ ਆਉਂਦਾ। ਹੁਣ ਖਬਰ ਆਈ ਆ ਵੈਸੇ ਵੀ ਪਟਿਆਲੇ ਮੀਂਹ ਪੈ ਰਿਹਾ, ਪਹਿਲਾਂ ਥੋੜ੍ਹਾ ਤਾਂ ਉਦੋਂ ਬਾਅਦ ਦੱਸਿਆ ਉੱਥੇ ਕੋਈ ਆਪਣਾ ਜਾਣਕਾਰ ਹੈਗਾ, ਉਹ ਕਹਿੰਦਾ ਵੀ ਫੁੱਲੀ ਮੀਂਹ ਪੈਂਦਾ, ਤਾਂ ਪਟਿਆਲੇ ਵਿੱਚ ਪੂਰਾ ਮੀਂਹ ਪੈ ਰਿਹਾ, ਇੱਥੇ ਸਾਹ ਵੀ ਨਹੀਂ ਆਉਂਦਾ, ਇੰਨੀ ਗਰਮੀ ਹਿਊਮਸ ਹੀ ਬਣ ਰਹੀ ਆ। ਅੱਜ ਆ ਗਏ ਫੌਜਾਂ, ਅੱਜ ਖੇਤ ਵੱਲ ਆ ਗਈਆਂ, ਨਹੀਂ ਤਾਂ ਪਾਣੀ ਦਾ ਕੈਂਪਰ ਨਾਲ ਆ ਰੇੜੀ ਲੈ ਆਏ ਆਪਾਂ। ਅੱਜ ਆਪਾਂ ਝੋਨੇ ਦੇ ਵਿੱਚੋਂ ਕੱਖ ਕੱਢਣੇ ਨੇ ਤੇ ਉਹ ਅੱਜ ਆਪਾਂ ਕੱਢਣੇ ਨੇ, ਸਾਰਾ ਦਿਨ ਲੱਗ ਜੂਗਾ। ਬਾਕੀ ਛੋਟੇ ਮੋਟੇ ਕੰਮ ਹੋਰ ਬਹੁਤ ਨੇ, ਪਹਿਲਾਂ ਰੇੜੀ ਖਾਲੀ ਕਰਦੇ। ਕਿਉਂ ਤਾਇਆ?
ਤਾਇਆ ਲੱਗਿਆ ਪਿਆ ਵੀ ਆਪਣਾ ਉਹ ਚਾਰ ਵਾਲਾ ਟੋਆ ਹੈਗਾ, ਉਰਲੇ ਪਾਸੇ ਕਾਗਜ਼ ਜਾਂ ਨੰਗਾ ਪਿਆ ਸੀਗਾ, ਉਹਦੇ ਉੱਤੇ ਮਿੱਟੀ ਨਹੀਂ ਟਿਕਦੀ ਸੀ ਕਿਉਂਕਿ ਸੁੱਕੀ ਮਿੱਟੀ ਖੜਦੀ ਨਹੀਂ, ਤਾਂ ਬਾਣ 'ਚ ਪਾਣੀ ਛੱਡਿਆ ਹੋਇਆ ਹੁਣ ਤਾਂ ਗਿੱਲੀ ਮਿੱਟੀ ਆ, ਤਾਂ ਚੇਪਿਆਂ ਨਾਲ ਲਾ ਰਿਹਾ, ਉਹ ਨਾਲ ਛੇਤੀ ਖੁਰੇ, ਮੀਂਹ ਨਾਲ ਵੀ ਛੇਤੀ ਖੁਰਦੀ ਨਹੀਂ ਹੈਗੀ। ਲੋਕ ਆ ਗਏ ਕਿਉਂਕਿ ਇਹ ਆਪਣੀ ਸੱਬੀ ਲਾ ਰਹੇ ਨੇ। ਤਾਂ ਤਿੰਨ ਕਿੱਲੇ ਦੇ ਲਾਉਣ ਵਾਲੇ ਨੇ ਅੱਜ ਸਵੇਰ ਦੇ ਲੱਗੇ ਨੇ, ਦੇਖਦੇ ਹਾਂ ਪੌਦ ਜੇ ਲੈ ਗਏ ਹੱਥਾਂ 'ਚ, ਠੀਕ ਆ, ਨਹੀਂ ਆਪਣੀ ਰੇਹੜੀ ਖੜੀ ਆ, ਰੇਹੜੀ ਦੇ ਵਿੱਚ ਪਾ ਕੇ ਲੈ ਜਾਂਗੇ। ਤਾਂ ਚਾਰ ਦਾ ਵੀ ਪੂਰਾ ਜ਼ੋਰ ਆ ਚਾਰ ਸਵੇਰੇ। ਲੈ ਵੀ ਇਹ 'ਚ ਫੜਨੇ ਨੇ ਬੂਝੇ, ਇਹ 'ਚੋਂ ਕੱਖ ਕੱਢਾਂਗੇ। ਮੈਨੂੰ ਤਾਂ ਦਿਖ ਨਹੀਂ ਰਹੇ ਵੀ ਬੂਝੇ ਕਿਹੋ ਜਿਹੇ ਹੁੰਦੇ ਨੇ, ਸਾਰੀ ਇੱਕੋ ਜਿਹੀ ਲੱਗਦੀ ਹੈ। ਛੋਟੇ 'ਚ ਨਹੀਂ ਪਤਾ ਲੱਗਦੇ, ਵੱਡਿਆਂ 'ਚ ਤਾਂ ਪਤਾ ਲੱਗ ਜਾਂਦਾ। ਜਦੋਂ ਬੂਝੇ ਵੱਡੇ ਹੋ ਜਾਂਦੇ ਨੇ ਵਾਹਵਾ ਹਨਾ, ਤਾਂ ਉਦੋਂ ਤਾਂ ਪਰਖ ਆ ਜਾਂਦੀ ਹੈ। ਤਾਂ ਹੁਣ ਇੰਨੀ ਛੋਟੇ ਝੋਨੇ ਦੇ ਵਿੱਚ, ਇੰਨੀ ਛੋਟੀ ਜੀਰੀ ਦੇ ਵਿੱਚ ਪਰਖ ਘੱਟ ਆਉਂਦੀ ਹੈ। ਚੱਲ ਮੌਕਾ ਹੀ ਦੱਸੂ ਵੀ ਕੀ ਬਣਦਾ। ਸਾਢੇ ਕੁ ਅੱਠ ਵਜੇ ਬਈ ਕੰਮ ਸ਼ੁਰੂ ਕਰਤਾ ਆਪਾਂ। ਢਾਈ ਕਿੱਲੇ ਨੇ ਇਹ। ਤਾਇਆ ਕਹਿੰਦਾ ਵੀ ਅੱਧੇ ਕੁ ਕਿੱਲੇ 'ਚ ਮੈਂ ਕੱਲ੍ਹ ਫਿਰ ਗਿਆ ਸੀ, ਦੋ ਕਿੱਲੇ ਰਹਿ ਗਏ। ਤਾਂ ਹੁਣ ਬੂਝੇ ਦੇਖਦੇ ਆ ਕਿਹੋ ਜਿਹੇ ਹੋਣਗੇ ਆਪਾਂ ਨੂੰ। ਰਹੀ ਤਾਂ ਮਾੜਾ ਜਿਹਾ ਇੱਧਰ, ਤੂੰ ਇੱਧਰ ਆ ਜਾਣਾ ਮੇਰੇ ਕਣੀ। ਹਜੇ ਤਾਂ ਛੋਟੇ ਹੋਣਗੇ ਵਿੱਚ ਹਨਾ।
ਬਸ ਆਈ ਨੇ ਜ਼ਮੀਨ।
ਲੈ ਵੀ ਇਹ ਚ ਮੱਕੀ ਤੀ, ਮੱਕੀ ਵਾਲੇ ਚ ਕੱਖ ਵੱਧ ਹੋ ਜਾਂਦੇ ਨੇ, ਤਾਂ ਇਹਦੇ ਵਿੱਚ ਤਾਂ ਗੇੜੇ ਦੋ ਵਾਰੀ ਦੇਣੇ ਪੈਣਗੇ ਕਿਰਾ ਹੋਰ ਵੀ ਫਿਰਨਾ, ਕਿਉਂਕਿ ਕਿੰਨੀ ਸੰਘਣੇ ਚੁਗਲਾ ਬੂਝੇ ਫਿਰ ਵੀ ਰਹੀ ਜਾਂਦੇ ਆ। ਇੱਥੇ ਆ ਗਿਆ ਬਈ ਬੂਝਾ, ਕਿੱਥੇ ਜੇ ਆ? ਆਹ ਕੱਖ ਹੁੰਦਾ, ਜੜਾਂ ਲਾਲ ਹੁੰਦੀਆਂ ਨੇ। ਆ ਦੇ ਹਜੇ ਛੋਟੇ ਵਾਲੇ ਨੇ, ਹਜੇ ਪਤਾ ਘੱਟ ਲੱਗਦਾ। ਕਿਉਂ ਤਾਇਆ,
ਹਾਂ ਸ਼ੇਰਾ,
ਕਿਵੇਂ ਲੱਗ ਜਾਂਦੇ ਨੇ ਦਿਨ ਹੁਣ ਹਜੇ ਨੈਣਾ ਦੇਵੀ ਜਾਣ ਦੇ ਵਿੱਚ?
ਦਿਨ ਤਾਂ ਬਹੁਤ ਵੀਹ ਦਿਨ ਪਏ ਨੇ, ਵੀਹ ਵੀਹ ਮਹੀਨਿਆਂ ਵਰਗੇ ਪਏ ਨੇ, ਵੀਹ ਮਹੀਨਿਆਂ ਵਰਗੇ ਪਏ ਨੇ।
ਹੈਂ, ਮਹੀਨੇ ਵਾਂਗੂ ਇੱਕ ਦਿਨ ਲੰਘਦਾ।
ਹਾਂ,
ਜੇ ਕਿਤੇ ਆਪਾਂ ਨੂੰ ਰੋਕ ਪੈ ਗਈ,
ਰੋਕਦੇ ਨਹੀਂ, ਚਾਹੇ ਇੱਧਰਲੀ ਇੱਧਰ ਹੋ ਜੇ ਨਾ,
ਰੁਕਦੇ ਨਹੀਂ, ਸਾਲ ਬਾਅਦ ਮਸਾਂ ਆਉਂਦਾ ਦਿਨ ਹਨਾ।
ਮਸਾਂ ਆਉਂਦਾ ਦਿਨ। ਜਾਵਾਂਗੇ ਜਾਵਾਂਗੇ, ਚਾਹੇ ਬੰਦਾ ਕਿਉਂ ਨਾ ਮਰਿਆ ਪਿਆ ਹੋਵੇ, ਆ ਕੇ ਫੂਕ ਦਾਂਗੇ,
ਫਿਰ ਕਹਾਂਗੇ ਫਰਿੱਜ ਚ ਲਾ ਦਿਓ।
ਫਰਿੱਜ ਚ ਲਾ ਦੇ, ਪਰ ਨੈਣਾ ਦੇਵੀ ਜਾਵਾਂਗੇ ਜਾਵਾਂਗੇ।
ਉੱਥੇ ਤਾਂ ਐਡੀ ਖਿੱਚ ਕਾਹਤੋਂ ਆ ਜਾਣ ਦੀ?
ਖਿੱਚ ਕਿਉਂ, ਉੱਥੇ ਵਰਗਾ ਨਜ਼ਾਰਾ ਹੀ ਨਹੀਂ ਆਉਂਦਾ।
ਹੈਂ,
ਹਾਂ, ਸੂਰਜ ਤਾਂ ਮਿਲਦਾ ਨਹੀਂ ਦੇਖਣ ਨੂੰ, ਸਾਂ ਠੰਡੀਆਂ ਹਵਾ, ਜਦੋਂ ਨਾ ਅੰਨ ਪਾਣੀ ਛਕ ਲਿਆ, ਲੰਗਰ ਛਕ ਲਿਆ, ਉਹਦੀ ਨਾਲ ਨਾਲ ਬਾਰਿਸ਼ ਹੋਣ ਲੱਗ ਜਾਂਦੀ ਹੈ, ਮੀਂਹ ਵੱਜਦਾ ਦਿਨਾਂ 'ਚ, ਬਹੁਤ ਨਜ਼ਾਰਾ ਆਉਂਦਾ ਉੱਥੇ।
ਹਾਂ, ਬਾਰਿਸ਼ ਮੀਂਹ ਬੜਾ ਪੈਂਦਾ ਆਹ ਦਿਨਾਂ 'ਚ ਹੀ ਪੈਂਦਾ ਉੱਥੇ ਜਾ ਕੇ।
ਉੱਚਾ ਨਜ਼ਾਰਾ ਸਾਲ ਭਰ ਹੀ ਆਈ ਜਾਂਦਾ ਫਿਰ ਜਦੋਂ ਆ ਗਿਆ
ਅੱਜ ਪੂਰੇ ਵੀਹ ਦਿਨ ਰਹਿ ਗਏ ਤਾਇਆ,
ਐਂ ਆਉਂਦਾ ਵੀਹ ਮਹੀਨਿਆਂ ਵਾਂਗੂ ਲੰਘਣ।
ਮਸਾਂ ਲੰਘਣਗੇ, ਦਿਨ ਮਹੀਨੇ ਵਾਂਗੂ ਲੰਘਦਾ।
ਹਾਂ,
ਕੰਮ ਵੀ ਆਪਾਂ ਤਾਂ ਪੂਰਾ ਖਿੱਚੀ ਜਾਂਦੇ ਆ।
ਖਿੱਚੀ ਜਾਂਦੇ, ਪੂਰਾ ਜ਼ੋਰ ਲੱਗਿਆ ਪਿਆ,
ਹੋਰ ਵੀ ਹੁਣ ਵੀ ਨਿਬੜ ਜੇ, ਹੁਣ ਵੀ ਨਿਬੜ ਜੇ, ਵੀਹ ਦਿਨਾਂ 'ਚ ਤਾਂ ਨਿਬੇੜ ਦਾਂਗੇ
ਪਹਿਲੀ ਨਿਬੇੜ ਦਾਂਗੇ ਕੰਮ ਦੀ ਤਾਂ ਕੀ ਗੱਲ
ਕੰਮ ਤਾਂ ਆਪਾਂ। ਮੈਨੂੰ ਐ ਲੱਗਦਾ ਵੀ ਪੰਜ ਦਿਨਾਂ 'ਚ ਨਿੱਲ ਕੀ ਨਾ ਕਰਦੀ ਜੇ ਆਪਦੇ ਤੇ ਜਾਈਏ।
ਆ ਜੀ।
ਹੁਣ ਤਾਂ ਇਕੱਲੇ ਕੱਖ ਕੱਢਣ ਵਾਲੀ ਰਹਿ ਗਏ।
ਕੱਖ ਹੀ ਨੇ, ਰੇਤਾ ਮੈਂ ਹੱਥ ਨੂੰ ਮਾਰੂ ਸਾਰਾ ਤੈਂ।
ਠੀਕ ਹੈ, ਇਕੱਲੇ ਕੱਖਾਂ ਦੀ ਵਿੱਢਾ।
ਹਾਂ, ਬਸ ਇਹ ਘਰ ਕੱਖਾਂ ਵੱਢਿਆ ਕਿ ਇੱਕਾ ਦੋ ਗਾਈਆਂ ਜਾਂ ਵੇਚ ਆਈਏ, ਚੱਲ ਸਾਰੇ ਵਿਹਲੇ ਹੋ ਜਾਂਗੇ। ਹਾਂ, ਪਰ ਨੈਣਾ ਦੇਵੀ ਜ਼ਰੂਰ ਜਾਣਾ।
ਅੱਛਾ ਜੀ।
ਹਾਂ, ਮਾਤਾ ਜੀ ਤਾਂ ਲਾਜ਼ਮੀ ਜਾਵਾਂਗੇ।
ਆਪਾਂ ਸੁੱਖ ਉਹ ਸੁੱਖ ਦੇਣੀ ਆ, ਆਪਾਂ ਕਹਿ ਕੇ ਆਏ ਸੀ ਮਾਤਾ ਨੂੰ ਵੀ ਮਾਤਾ ਆਵਾਂਗੇ।
ਆਵਾਂਗੇ। ਬੁਲਟ ਨਹੀਂ ਦਵਾਇਆ ਮਾਤਾ ਨੇ?
ਦਬਾਤਾ।
ਫੇਰ ਫਿਰ ਮੇਰੇ ਵਕੀਲੇ ਦੇ ਮੈਸ਼ ਨਹੀਂ ਖੜੀ।
ਖੜੀ ਆ।
ਹੈਂ, ਫਿਰ ਮਾਤਾ ਨੇ ਕੁੜੀ ਨਹੀਂ ਤੋਰੀ, ਬੰਨੇ ਲਾਤਾ, ਸਾਰੇ ਕੰਮ ਓਕੇ ਹੋ ਗਏ।
ਤੋਰੀ ਆ। ਲੈ,
ਜੇ ਹੁਣ ਨਹੀਂ ਜਾਵਾਂਗੇ ਫਿਰ ਜਾਵਾਂਗੇ ਕਦੋਂ?
ਬਾਕੀ ਮੰਨੇ ਦੀ ਗੱਲ ਆ, ਜਿਹੜੀਆਂ ਗੱਲਾਂ ਆਪਾਂ ਮਨ ਚ ਧਿਆ ਕੇ ਤੁਰੇ ਸੀ, ਹੌਲੀ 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 ਸਾਲ ਚ ਪੂਰੀਆਂ ਹੋ ਗਈਆਂ।
ਮੰਨੇ ਤੇ ਆ ਕੇ ਤੁਰੇ ਤੇ ਸਾਰੀਆਂ ਹੋ ਗਈਆਂ, ਪੂਰੀਆਂ ਹੋ ਗਈਆਂ,
ਕਰਤੀਆਂ ਬਾਈ, ਪਰ ਸਰਦਾ ਨਾਲ ਜਾਣਾ ਚਾਹੀਦਾ।
ਹੋ ਗਈਆਂ ਸ਼ਰਧਾ ਨਾਲ। ਜੇ ਹੁਣ ਉੱਥੇ ਜਾ ਕੇ ਦਾਰੂ ਪੀ ਕੇ ਫਿਰੀ ਜਾਵਾਂਗੇ, ਉਹ ਤਾਂ ਨਹੀਂ ਸ਼ਰਧਾ ਕੋਈ।
ਉਹ ਕੋਈ ਸਰਦਾ ਨਹੀਂ।
ਜੇ ਕੋਈ ਲੁੱਚ ਬਣਾਏ ਜਾਵਾਂਗੇ, ਉਹ ਵੀ ਕੋਈ ਸ਼ਰਧਾ ਨਹੀਂ।
ਸਹੀ ਗੱਲ ਆ।
ਸਹੀ ਮਨ ਨਾਲ ਜਾਓ, ਸਹੀ ਮਨ ਨਾਲ ਮੁੜਿਓ, ਸਾਰੀਆਂ ਨੀਚਾਂ ਪੂਰੀਆਂ ਹੋ ਜਾਂਦੀਆਂ ਨੇ, ਪੂਰੀਆਂ
ਪੂਰੀਆਂ ਹੁੰਦੀਆਂ ਨੇ। ਪਰ ਜੇ ਆਪਾਂ ਕਹੀਏ ਵੀ ਜਾਣ ਸਾਰ ਆਪਾਂ ਨੂੰ ਪੰਜ ਦਿਨਾਂ 'ਚ ਹੀ ਸਾਰਾ ਕੁਝ ਮਿਲ ਜਾਏ ਤਾਂ ਨਹੀਂ ਮਿਲਦਾ।
ਨਾ, ਹੌਲੀ ਹੌਲੀ ਹੌਲੀ।
ਪਰ ਐਂ ਵੀ ਸਾਲ ਭਰ ਉਡੀਕਣਾ ਚਾਹੀਦਾ,
ਜਿਉਂ ਨੈਣਾ ਦੇਵੀ ਦੇ ਦਿਨ ਲਵੇ ਲੱਗੇ ਜਾਣੇ, ਜਿਉਂ ਕੰਮ ਬਣੀ ਜਾਣਗੇ।
ਕੰਮ ਬਣੀ ਜਾਣਾ।
ਹੂੰ ਉਹ ਕਹਿੰਦੀ ਹੈ ਮੈਨੂੰ ਯਾਦ ਕਰੋ, ਹੂੰ ਮੈਂ ਹਾਜ਼ਰ ਖੜੀ ਹਾਂ ਤੁਹਾਡੇ ਕੋਲ।
ਠੀਕ ਹੈ। ਸੱਦਾ ਆਪਾਂ ਨੂੰ ਆ ਗਿਆ, ਕਾਰਡ ਆਪਾਂ ਨੂੰ ਕੋਲੇ ਪਹੁੰਚ ਗਿਆ।
ਸੱਦਾ ਆ ਗਿਆ, ਪਹੁੰਚ ਗਿਆ, ਪਹੁੰਚ ਗਿਆ।
ਲੰਗਰ ਵਾਲੇ ਜਾਣਗੇ ਪੰਜ ਤਰੀਕ ਤੋਂ ਦਸ ਤਰੀਕ ਤੱਕ, ਨਾ ਪੰਜ ਤੋਂ ਪੰਦਰਾਂ ਤੱਕ।
ਹੂੰ ਪੰਦਰਾਂ ਤੱਕ
ਆਪਾਂ ਕਿੰਨੀ ਤਰੀਕ ਨੂੰ ਜਾਣਾ ਤਾਂ?
ਆਪਾਂ ਦੇਖ ਕੇ ਤੁਰ ਪਾਂਗੇ ਬਸ ਤਿੰਨ ਚਾਰ ਕੁ ਦਿਨ ਪਹਿਲਾਂ।
ਆਪਾਂ ਚਾਰ ਦਿਨ ਪਹਿਲਾਂ ਜਾਵਾਂਗੇ।
ਹੂੰ
ਕਿੰਨੇ ਦਿਨ ਲਾਵਾਂਗੇ ਫਿਰ ਅਸੀਂ?
ਦੇਖਾਂਗੇ ਕਿਹਦਾ ਲਾ ਕੇ ਆਵਾਂਗੇ ਹਫ਼ਤਾ।
ਹਫਤਾ ਚ ਸਾਲ ਚ ਇੱਕ ਵਾਰੀ ਤਾਂ ਜਾਣਾ ਹੁੰਦਾ ਨਾ।
ਹਾਂ, ਜਾਣਾ
ਉੱਥੇ ਜਾਣ ਦਾ ਮੇਨ ਕਾਰਨ ਕੀ ਹੈ?
ਮਿਹਨਤ ਕਾਰਨ ਤਾਂ ਇਹੀ ਹੈਗਾ ਵੀ ਉੱਥੇ ਮਨ ਨਾਲ ਸ਼ਾਂਤੀ ਮਿਲਦੀ ਆ ਸਰੀਰ ਨੂੰ।
ਹੂੰ,
ਹੂੰ ਅਮ ਜਿਹੜੀਆਂ ਕੋਈ ਆਪਣਾ ਮਨ ਦੀਆਂ ਪਾਸ਼ਨਾ ਉਹ ਪੂਰੀਆਂ ਹੋ ਜਾਂਦੀਆਂ ਨੇ, ਟੈਨਸ਼ਨ ਫਰੀ ਹੈਗਾ।
ਸਹੀ ਗੱਲ ਹੈ, ਟੈਨਸ਼ਨਾਂ ਦੂਰ।
ਇੱਥੇ ਤਾਂ ਭੈਣ ਦਾ ਯਾਰ ਕਿਤੇ ਫਲਾਨਾ ਨਾ ਟੋਕਦੇ ਪੈ ਜਾਣ, ਕੋਈ ਐਂ ਨਾ ਹੋ ਜੇ, ਕੋਈ ਫਲਾਨਾ ਨਾ ਹੋ ਜੇ, ਐਂ ਸੋਚੀ ਜਾਂਦੇ।
ਹੱਥ ਨੇ
ਉੱਥੇ ਕੋਈ ਫਰੀ ਹੈ।
ਇਸ ਹੱਥ ਨੇ ਗਾਈਆਂ ਨਵਾ ਦੇ, ਤੜਕੇ ਚੋਲਾ, ਤੜਕੇ ਨਵਾ ਦੇ, ਹੱਥ ਨੇ ਚੋਲਾ
ਹੂੰ ਚਲੋ ਉੱਥੇ ਤਾਂ ਜਿਵੇਂ ਹੁਣ ਕਹਿੰਦੇ ਨੇ ਕਿ ਵੀ ਤੁਰਿਓ ਨਾ ਕਵੇਲਾ ਹੋ ਜਾਊਗਾ, ਕਵੇਲੇ ਨੂੰ ਕੀ, ਜਿੱਥੇ ਲੰਗਰ ਮਿਲ ਗਿਆ ਰਾਤ ਕੱਟ ਲਾਂਗੇ, ਨਹੀਂ ਚੱਲੇ ਜਾਂਦੇ ਹਾਂ ਮਾਤਾ ਦੇ, ਤੁਰੇ ਜਾਂਦੇ ਹਾਂ, ਚਾਹੇ ਦੋ ਵਜੇ ਤੁਰ ਪਏ, ਚਾਹੇ ਤਿੰਨ ਵਜੇ ਤੁਰ ਪਏ।
ਹੈ। ਤਾਂ ਜਦੋਂ ਤੂੰ ਪਹਿਲੀ ਜਦੋਂ ਆਪਾਂ ਪਹਿ ਤੂੰ ਪਹਿਲੀ ਵਾਰ ਗਿਆ ਮੇਰੇ ਨਾਲ, ਉਦੋਂ ਤੂੰ ਕਹਿੰਦਾ ਸੀ ਮੈਂ ਕੇਰਾਂ ਦੇਖ ਕੇ ਆਉਣਾ।
ਹੈਂ ਹਾਂ ਹਾਂ,
ਕੇਰਾਂ ਦਾ ਗਿਆ ਹੋਇਆ, ਮੁੜ ਕੇ ਆਏ ਸਾਲ ਉਹ ਦਿਨਾਂ ਚ ਆ ਕੇ ਭਾਵਨਾ ਬਣ ਜਾਂਦੀ ਆ।
ਭਾਵਨਾ ਬਣ ਜਾਂਦੀ ਆ, ਉਹ ਭਾਵਨਾ ਬਣਦੀ ਆ ਕੇ।
ਹੂੰ
ਅਤੇ ਉਸੇ ਭਾਵਨਾ ਦੇ ਜਦੋਂ ਹੁਣ ਆਪਣੇ ਜਿਵੇਂ ਹੁਣ ਬਾਣੀਏ ਨੇਗੇ, ਬਾਣੀਏ ਸ਼ਰਧਾ ਨਾਲ ਜਾਂਦੇ ਨੇ, ਸ਼ਰਧਾ ਨਾਲ ਲੰਗਰ ਲਾਉਂਦੇ ਨੇ, ਉਹਨੂੰ ਜੇ ਉਹ ਉੱਥੇ ਵੀਹ ਦਸ ਲੱਖ ਰੁਪਈਆ ਲਾ ਕੇ ਆਉਣਗੇ ਤਾਂ ਉਹਨਾਂ ਨੂੰ ਵੀਹ ਲੱਖ ਰੁਪਈਆ ਦੇਊਗੀ।
ਹੂੰ ਸਹੀ ਗੱਲ ਆ।
ਜੇ ਉਹ 'ਚ ਸ਼ਕਤੀ ਆ ਫੇਰ ਹੀ ਹੈ।
ਤਾਂ ਵਾਤਾਵਰਨ ਵੀ ਬੜਾ ਘੈਂਟ ਆ ਉੱਥੇ।
ਬਾਹਲਾ ਵਧੀਆ ਹੈਗਾ। ਅਤੇ ਬਾਕੀ ਹੁਣ ਐਂ ਹੈਗਾ, ਆਪਾਂ ਕਹਿੰਦੇ ਮੀਂਹ ਮੀਂਹ ਉਰੇ ਦਾ ਪੈਂਦਾ, ਪੰਜਾਬ 'ਚ ਨਹੀਂ ਪੈਂਦਾ, ਹੋਰ ਨਹੀਂ ਕਿਤੇ ਪੈਂਦਾ, ਮੰਦਰ 'ਤੇ ਜਾ ਕੇ ਪੈਂਦਾ।
ਸਹੀ ਗੱਲ ਆ। ਮੰਦਰ ਦੀ ਪੈਂਦਾ ਜ਼ਿਆਦੇ।
ਮੰਦਰ ਦੀ ਸਫਾਈ ਤਾਹਾਂ ਤੋਂ ਹੀ ਹੋਣੀ ਆ, ਉਹਨੇ ਮਾਤਾ ਨਹੀਂ ਕਰਨੀ ਆਪੇ।
ਇੱਕ ਤਾਂ ਗੱਲ ਹੋਰ ਦੇਖੀ ਆ, ਹੁਣ ਜਦੋਂ ਆਪਾਂ ਪਿਛਲੀ ਵਾਰ ਗਏ ਸੀ ਤਾਂ ਆ ਉਦੋਂ ਸੂਰਜ ਨਹੀਂ ਨਿਕਲਿਆ ਹਨਾ।
ਹਾਂ ਨਾ, ਸੂਰਜ ਦਾ ਕਿਵੇਂ ਲੱਕੜਾ ਸੀ।
ਐਤਕੀ ਆ ਪਿਛਲੀ ਵਾਰ ਜਦੋਂ ਗਏ ਸੀ ਸੂਰਜ ਜਮੀ ਨਹੀਂ ਦੇਖਣ ਨੂੰ, ਉਰੇ ਤਮਾੜ ਅੱਗ ਪੈਂਦੀ ਸੀ।
ਹਾਂ ਹਾਂ, ਜਮਾਂ ਦੇਖਿਆ ਵੀ ਨਹੀਂ ਵੀ ਕਹੇ ਜਾ। ਉਰੇ ਤਾਂ ਕਹਿੰਦੇ ਅਸੀਂ ਤਿੰਨ ਤਿੰਨ ਗੇਲਾ ਨਹਾਉਂਦੇ ਹਾਂ, ਅੱਕੇ ਔਖੇ ਵਾਲੇ ਹਾਂ ਆਪਾਂ ਫਿਰਦੇ ਤੇ ਇੱਥੇ ਨਜ਼ਾਰਿਆਂ 'ਚ।
ਹਾਂ,
ਹੈਂ ਹਾਂ, ਏਸੀ ਦਾ ਕੀ ਸੀ ਉੱਥੇ ਤਾਂ ਸਾਰੇ ਕਮਰੇ 'ਚ ਏਸੀ ਲਾ ਲੂ, ਉੱਥੇ ਸਾਰੇ ਕੇ ਏਸੀ ਲੱਗਿਆ ਹੋਇਆ ਸੀ।
ਏਸੀ ਨਾਲ ਵੱਧ ਕੰਮ ਦੀ। ਹਾਂ, ਉਹ ਦੋ ਮਿੰਟ ਪੱਖਾ ਚਲਾ ਬਰਫ ਵਰਗਾ।
ਬਰਫ ਵਰਗਾ। ਜਿਹਦੇ ਆਪਾਂ ਨੇ ਪਹਿਲੇ ਦਿਨ ਜਾ ਕੇ ਕਮਰਾ ਲੈਤਾ ਹੈਗਾ, ਜਦੋਂ ਪੱਖਾ ਛੱਡਤਾ ਵੀਹ ਦਸ ਮਿੰਟਾਂ 'ਚ ਕਮਰਾ ਠੰਡਾ ਹੋ ਗਿਆ ਸੀਗਾ। ਉਦੋਂ ਬਾਅਦ ਐਂ ਸੀਗਾ ਕੱਪੜਾ ਲੈ ਲਾ ਉੱਤੇ ਬਾਹਰ ਲਾ ਕੇ, ਸਾਰੀ ਰਾਤ ਐਂ ਨਹੀਂ ਪਤਾ ਲੱਗਿਆ ਵੀ ਕਿੱਥੇ ਪਿਆ ਕਿੱਥੇ ਨਾ।
ਹੂੰ ਸਹੀ ਆ।
ਇੱਥੇ ਏਸੀਆਂ ਨਾਲ ਵੀ ਨਹੀਂ ਕੋਈ ਉਹ ਹੁੰਦੀ ਹੈਗੀ ਹੈ ਨਾ, ਗਰਮੀ ਬੜੀ ਹੈ।
ਉਰੇ ਗਰਮੀ ਵਾਲੀ ਆ ਤਾਇਆ। ਹੋਰ ਜਦੋਂ ਸਾਉਣ ਦਾ ਮਹੀਨਾ ਆ ਜਾਂਦਾ ਨਾ, ਉਦੋਂ ਉੱਥੇ ਮੀਂਹ ਵਾਲਾ ਪੈਂਦਾ ਸਾਰੇ ਸਾਉਣ ਮਹੀਨੇ 'ਚ, ਜਦੋਂ ਸੱਤੇ ਅੱਠੇ ਆ ਜਾਂਦੀ ਆ।
ਹੂੰ ਨਹੀਂ ਤਾਂ ਹਾਂ ਹਾਂ ਉਹਨੇ ਦੱਸਿਆ ਸੀ ਭਾਈ ਨੇ ਜਿਹੜੇ ਦਾ ਆਪਾਂ ਕਮਰਾ ਲੈਤਾ ਸੀ, ਕਹਿੰਦਾ ਵੀ ਸਦੀ ਨਹੀਂ ਵੀ ਜੇ ਰੋਜ਼ ਹੀ ਮੀਂਹ ਪੈਂਦਾ ਹੈਗਾ, ਇਹ ਇਸੇ ਦਿਨਾਂ 'ਚ ਆ ਕੇ ਉਹ ਹੁੰਦਾ ਜਦੋਂ ਆਉਂਦੇ ਨੇ ਦਿਨ ਆਉਂਦੇ ਨੇ ਮਾਤਾ ਦੇ, ਉਹਦੀ ਉਹ ਹੁੰਦਾ।
ਹੂੰ ਦਿਨ ਆਉਂਦੇ ਨੇ ਮਾਤਾ ਦੇ। ਹੂੰ ਦੇਖ ਲੈ ਯਾਤਰੀ ਸਾਈਕਲਾਂ ਤੇ, ਮੋਟਰਸਾਈਕਲਾਂ ਤੇ ਤੁਰ ਕੇ, ਰੇਹੜੀਆਂ ਲੈ ਕੇ ਤੁਰ ਜਾਂਦੇ ਨੇ ਨਾ।
ਸਾਈਕਲਾਂ 'ਤੇ ਤੁਰ ਕੇ ਹਾਂ ਜਾਂਦੇ ਨੇ, ਜਾਂ ਆਪਦੇ ਪਰਿਵਾਰ ਨੂੰ ਲੈ ਕੇ ਬਾਈ ਇਹ।
ਹਾਂ, ਰੇਹੜੀ ਹੱਕੀ ਮੋਟਰਸਾਈਕਲ ਵਾਲੀ, ਉੱਤੇ ਪਾਇਆ ਕੱਪੜਾ ਤੇ ਚਾਰ ਜਣੇ ਬਹਿ ਕੇ ਆਰਾਮ ਨਾਲ ਜਾਂਦੇ ਨੇ।
ਹੂੰ ਮੈਂ ਆਰਾਮ ਨਾਲ ਜੀ, ਆਰਾਮ ਨਾਲ। ਉੱਥੇ ਵੀ ਦਿੱਕਤ ਨਹੀਂ ਆਉਂਦੀ, ਜਦੋਂ ਕਿਰਾ ਸੰਗਰੂਰ ਲਾਂਘਾ ਲੰਗਰੀ ਲੰਗਰ ਮਿਲਣਗੇ।
ਹਾਂ,
ਇੱਥੇ ਕੋਈ ਵੇਲਾ ਕਵੇਲਾ ਜਿਹੜੇ ਮਰਜ਼ੀ ਲੰਗਰ 'ਚ ਪਾਇਆ ਨਾ, ਸੇਵਾ ਪੂਰੀ ਕਰ ਦੇਣਗੇ, ਸਾਰਾ ਕੁਛ ਤੈਨੂੰ ਮਿਲੂਗਾ ਫ੍ਰੀ, ਕੋਈ ਉਹ ਨਹੀਂ ਹੁੰਦਾ, ਸੇਵਾ ਕਰਦੇ ਨੇ ਸ਼ਰਧਾ ਨਾਲ।
ਸੇਵਾ ਪੂਰੀ ਕਰ। ਹੂੰ ਹਾਂ, ਸੇਵਾ ਬਹੁਤ ਕਰਦੇ ਨੇ।
ਹਾਂ, ਕੁੱਲ ਚੀਜ਼ ਖਾਣ ਨੂੰ ਮਿਲੂਗੀ, ਦੋ ਦੋ ਘੰਟਿਆਂ ਬਾਅਦ ਆਈਟਮਾਂ ਬਦਲਣਗੇ।
ਹਾਂ, ਇਹ ਲੰਗਰਾਂ ਦਾ ਰੂਲ ਆ ਉੱਥੇ।
ਹੈਂ ਹਾਂ, ਇਹ ਨਹੀਂ ਹੈਗਾ ਵੀ ਵੀ ਜੇ ਦਾਲ ਰੋਟੀ ਚੱਲੀ ਆ ਦਾਲ ਰੋਟੀ ਵੀ ਚੱਲੀ ਜਾਊਗੀ, ਦੋ ਦੋ ਘੰਟਿਆਂ ਬਾਅਦ ਚੀਜ਼ ਬਦਲਣੀ ਉਹਨਾਂ ਨੇ।
ਤੜਕੇ ਪਰੌਂਠੇ, ਉਹ ਤੋਂ ਬਾਅਦ ਦਹੀਂ ਭੱਲੇ, ਗੋਲ ਗੱਪੇ, ਟਿੱਕੀ, ਪਤਾ ਨਹੀਂ ਕੀ ਕੀ ਹੁੰਦਾ, ਆਪਾਂ ਗਿਣ ਨਹੀਂ ਸਕਦੇ।
ਹਾਂ, ਸਭ ਕੁਛ ਚੱਲੀ ਆ, ਬਸ ਗਿਣੀ ਨਹੀਂ ਜਾਂਦਾ ਉੱਥੇ।
ਆਹ ਟਾਈਮ 'ਚ ਵੀ ਸਾਗ ਹੁੰਦਾ ਉੱਥੇ,
ਮੈਂ ਸਾਗ ਦੇ ਇੱਕ ਕੜਛੀ ਸਾਗ ਦੀ, ਇੱਕ ਕੜਛੀ ਘਿਓ ਦੀ ਵਿੱਚ ਪਾਉਣਗੇ ਵੀ ਲੈ ਮੱਕੀ ਦੀ ਲੱਸੀ ਆ।
ਮੱਕੀ ਦੀ ਰੋਟੀ ਨਾਲ ਨੂੰ ਲੱਸੀ। ਜਿਹੜੇ ਆਪਣੇ ਪਿੰਡ ਦਾ ਲੰਗਰ ਹੁੰਦਾ, ਇਹਦੇ ਵਿੱਚ ਵੀ ਬਣਾਉਂਦੇ ਆ ਸਾਗ ਤਾਂ।
ਬਣਾਉਂਦੇ ਆ ਜੀ, ਬਣਾਉਂਦੇ।
ਹੂੰ ਹੁਣ ਸੱਤ ਅੱਠ ਤਰੀਕ ਨੂੰ ਜਾਣਾ, ਅੱਜ ਅਠਾਰਾਂ ਤਰੀਕ ਹੋ ਗਈ,
ਅਠਾਰਾਂ ਹੋ ਗਈ,
ਪੂਰੇ ਵੀਹ ਦਿਨ ਰਹਿ ਗਏ ਤਾਇਆ।
ਮੈਂ ਵੀਹ ਦਿਨਾਂ 'ਚ ਓਕੇ ਕਰ ਦਾਂਗਾ ਕੰਮ। ਐਂ ਹਫ਼ਤਾ ਪਹਿਲਾਂ ਇਹ ਕਹਿ ਦਾਂਗੇ ਵੀ ਕੰਮ ਹੈ ਨਹੀਂਗਾ, ਵਿਹਲੇ ਫਿਰਦੇ ਆ, ਚਾਅ ਬਥੇਰਾ ਹੈਗਾ, ਵਿਆਹ ਨਾਲ ਵੀ ਵੱਧ ਹੈ।
ਚਾਅ ਕਿੰਨਾ ਕੁ ਤਾਇਆ ਹੈ? ਅੱਛਾ ਜੀ।
ਹਾਂ,
ਮਸਾਂ ਆਉਂਦੇ ਨੇ ਆਹ ਦਿਨ।
ਮਸਾਂ ਦਿਨ ਆਉਣਾ।
ਐਤਕੀ ਤਾਂ ਆਪਾਂ ਬੁਲਟ ਤੇ ਚੱਲਾਂਗੇ।
ਬੋਲਟ ਤੇ ਜੀ, ਬੋਲਟ ਦਬਾਇਆ ਮਾਤਾ ਨੇ ਬੋਲਟ,
ਹਾਂ, ਦਰਸ਼ਨ ਕਰਾ ਕੇ ਲਿਆਉਣੇ ਨੇ ਇਹਨੂੰ।
ਯਾਨੀ ਕਿ ਵਧੀਆ ਵੱਡਾ ਝੰਡਾ ਲਾ ਕੇ ਮਾਤਾ ਦਾ ਜਿਹੜਾ ਕਾਰਡ ਦਿੱਤਾ ਹੈਗਾ ਉਹ ਮੂਹਰੇ ਲਾ ਕੇ ਲੈ ਕੇ ਜਾਵਾਂਗੇ ਐਨ ਚੇਪ ਕੇ।
ਹਾਂ ਹਾਂ, ਆਪ ਹੀ ਭੇਜਤੇ ਮਾਤਾ ਨੇ ਕਾਰਡ, ਦੇਖ ਲੈ।
ਹਾਂ
ਗਾਈਆਂ ਦਾ ਕੰਮ ਚੱਲ ਰਿਹਾ, ਕੱਖ ਕੁੱਖ ਪਾ ਤੇ ਕੱਖ ਖਾ ਲਏ ਗਾਈਆਂ ਨੇ, ਤਾਂ ਹੁਣ ਨਮਾਈ ਜਾਂਦਾ ਤਾਇਆ ਉਧਰ। ਸੁਣਦੇ ਆ ਤਾਏ ਦੀ ਗੱਲਬਾਤ ਕੀ ਕਹਿੰਦਾ ਤਾਇਆ, ਨਾਲੇ ਗਾਈਆਂ ਨਮਾਉਂਦਾ, ਗਾਈਆਂ ਠੰਡੀਆਂ ਕਰਦਾ। ਕਿਉਂ ਤਾਇਆ,
ਹਾਂ ਪੁੱਤ,
ਕੀ ਯਾਦ ਆਉਂਦਾ?
ਯਾਦ ਨੈਣਾ ਦੇਵੀ ਆਉਂਦੀ ਆ, ਪਹਾੜ ਯਾਦ ਆਉਂਦੇ ਨੇ ਵੀ ਜਾ ਕੇ ਬੈਠੀਏ ਠੰਡੇ ਥਾਂ।
ਆਏ ਹਾਏ। ਹਾਂ,
ਹੈਂ, ਪਹਾੜਾਂ ਦੀ ਲਈਏ ਛਾਂ, ਸਾਲ ਭਰ ਦੇ ਵਿੱਚ ਚਾਰ ਦਿਨ ਹੀ ਆਉਂਦੇ ਨੇ,
ਉਹ ਵੀ ਮਸਾਂ ਹੀ ਆਉਂਦੇ ਨੇ।
ਮਸਾਂ ਹੀ ਆਉਂਦੇ ਨੇ।
ਠੰ ਹੂੰ
ਦੇਖਦੇ ਆ ਹੁਣ ਕੀ ਬਣਦਾ ਹੈਗਾ। ਅੱਜ ਗਰਮੀ ਬਾਹਲੀ ਦੀ ਕੰਮ ਤੇ ਲੱਗਿਆ ਨਹੀਂ ਗਿਆ, ਵਿਆਹੁਤੀ ਬਾਹਲੀ ਵੀ ਨਿਬੇੜਾਂਗੇ ਕੁਛ ਨਾ ਕੁਛ।
ਠੀਕ ਹੈ। ਚੱਲ ਅੱਜ ਜਿੰਨਾ ਕੁ ਹੋ ਗਿਆ ਉਨਾ ਕੁ ਠੀਕ ਹੈ।
ਹਾਂ, ਚੱਲ ਹੁਣ ਕੱਲ੍ਹ ਨੂੰ ਦੇਖਦੇ ਹਾਂ ਵਿਚਾਰ ਕਰਕੇ।
ਹੂੰ ਹੂੰ
ਪਰ ਨੈਣਾ ਦੇਵੀ ਦੀ ਚੜ੍ਹਾਈ ਬਹੁਤ ਹੈ, ਚੜ੍ਹਾਈ ਬਹੁਤ ਕਰੀ ਹੋਈ ਹੈ।
ਹੈ।
ਹਾਂ, ਉਹਨਾਂ ਦਾ ਮੁੰਡੇ ਨੂੰ ਲਾੜੇ ਨੂੰ ਵਿਆਹ ਦਾ ਚਾਅ ਨਹੀਂ ਜਿੰਨਾ ਸਾਨੂੰ ਨੈਣਾ ਦੇਵੀ ਜਾਣ ਦਾ ਚਾਅ ਹੈ।
ਅੱਛਾ ਜੀ।
ਹਾਂ,
ਆਏ ਹਾਏ।
ਹੁਣ ਤਾਂ ਤੂੰ ਐ ਲਾ ਲਾ ਵੀ ਦਿਨ ਅੱਧਾ ਹੀ ਮਸਾਂ ਲੰਘਿਆ ਅੱਜ ਤਾਂ।
ਮਸਾਂ ਮਸਾਂ ਲੰਘਦਾ,
ਅੱਛਾ, ਜੇ ਠੰਡ ਜੀ ਹੋਈ ਤਾਂ ਫਿਰ ਦਿਨ ਛੇਤੀ ਲੰਘ ਜਾਣਗੇ।
ਕਾਹਨੂੰ ਲੰਘਦੇ ਜਾ ਕੇ ਲੰਘਣਗੇ ਤਾਂ ਉੱਥੇ ਉੱਥੇ ਜਾ ਕੇ ਲੰਘਣਾ।
ਹੈਂ, ਉੱਥੇ ਜਾ ਕੇ ਲੰਘਣਗੇ।
ਜਿਹੜੀ ਭਾਵਨਾ ਉੱਥੇ ਆ ਉਹੀ ਹੈ।
ਆਏ ਹਾਏ।
ਪਾਵਾਂਗੇ ਵੀਡੀਓ ਉੱਥੋਂ ਕਰ ਕਰ ਵੀ ਅਸੀਂ ਇੱਥੇ ਫਲਾਣੇ ਥਾਂ ਬੈਠੇ ਹਾਂ, ਅੱਜ ਅਸੀਂ ਫਲਾਣੇ ਥਾਂ ਬੈਠੇ ਹਾਂ।
ਹਾਂ, ਹੂੰ
ਹੈਂ, ਵੀਡੀਓ ਕਰ ਕਰ ਇੱਧਰ ਪਾਵਾਂਗੇ ਪੰਜਾਬ ਵਿੱਚ, ਦੇਖਿਓ ਲੋ ਭਾਈ ਸਾਰੇ।
ਹੂੰ, ਦਿਖਾਵਾਂਗੇ ਤੁਹਾਨੂੰ।
ਹਾਂ, ਫਿਰ ਤੁਸੀਂ ਕਹੋਗੇ ਵੀ ਜੇ ਅਸੀਂ ਵੀ ਜਾਈਏ ਮੇਰਾ ਫੇਰ ਠੀਕ ਆ ਹਨਾ।
ਹੂੰ,
ਜਾਓ ਭਾਈ, ਜਾ ਕੇ ਪਤਾ ਲੱਗਦਾ।
ਹਾਂ, ਕਹਿਣ ਦੀਆਂ ਗੱਲਾਂ ਹੋਰ ਨੇ, ਜਾ ਕੇ ਪਤਾ ਲੱਗਦਾ ਅਸਲ।
ਹਾਂ, ਮਨ ਦੀ ਭਾਵਨਾ ਬਣਾ ਕੇ ਜਾਓ ਬਹੁਤ।
ਹੂੰ।